ਆਈ ਹੈ ਵੀ ਜੋ ਇੱਧਰ ਹਾਲਾਤ ਬਣੇ, ਬਹੁਤ ਮਾੜੇ ਹਾਲਾਤ ਹੈ। ਇੱਥੇ ਆ ਕੇ ਦੇਖ ਕੇ ਪਤਾ ਲੱਗਦਾ। ਬਾਕੀ ਜਿੰਨੇ ਵੀ ਸੱਜਣ ਦਾਨੀ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿੰਨਾ ਵੀ ਕਬੱਡੀ ਜਗਤ ਵਾਲੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਦੁੱਖ ਦੀ ਘੜੀ 'ਚ ਜਦ ਵੀ ਇਹ ਕਹਿਣਗੇ, ਅਸੀਂ ਹਾਜ਼ਰ ਹੋਵਾਂਗੇ, ਹਰ ਤਰ੍ਹਾਂ ਇਹਨਾਂ ਦਾ ਸਾਥ ਦੇਵਾਂਗੇ। ਸਾਡਾ ਇਹ ਫਰਜ਼ ਬਣਦਾ, ਕਿਉਂਕਿ ਜਿਹੜੇ ਵੀ ਬੰਦੇ ਦਾ ਇੱਧਰ ਕੋਈ ਲਿੰਕ ਹੈ, ਹਰ ਉਸੇ ਹਿਸਾਬ ਨਾਲ ਆਉਂਦਾ। ਸਾਡਾ ਇਹਨਾਂ ਨਾਲ ਸੀ ਜਾਣ ਪਛਾਣ ਸੀ, ਆਪਣੇ ਭਰਾ ਸੀ, ਸਾਡਾ ਫਰਜ਼ ਬਣਦਾ ਸੀ ਇਹਨਾਂ ਦੀ ਖਾਤਰ।
ਪਿੰਡ ਦਾ ਨਾਮ ਬੋਲ ਦਿਓ ਜਿਹਦੇ ਖਲੋਤੇ ਤੁਸੀਂ, ਮਾਛੀ ਵਾਲਾ ਘੋਨੇ ਵਾਲਾ।
ਚੱਕੀ ਭਰਾ।
ਮਾਛੀ ਵਾਲਾ ਘੋਨੇ ਵਾਲਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਵੀ। ਆਪਣੇ ਭਰਾ ਬਹੁਤ ਦੂਰੋਂ, ਸ਼ੀਲੂ ਵੀਰ, ਆਪਣੇ ਵੀਰ ਬੰਟੀ ਹੋਣੀ, ਭਾਜੀ ਹੋਣੀ, ਭਲਵਾਨ ਮੱਖੀ ਹੋਣੀ ਬਹੁਤ ਦੂਰੋਂ ਆਏ ਆ ਤੇ ਬੜੇ ਦਿਨਾਂ ਦੇ ਚਲੋ ਫੋਨ ਕਰਕੇ ਵੀ ਹਾਲ ਚਾਲ ਪੁੱਛਦੇ ਆ ਤੇ ਹੋਰ ਵੀ ਆਪਣੇ ਕਬੱਡੀ ਵਾਲੇ ਸਾਰੇ ਭਰਾ ਫੋਨ ਕਰਦੇ ਆ ਤੇ ਸਾਰੇ ਬਹੁਤ ਜ਼ਿਆਦਾ ਪੁੱਛਦੇ ਵੀ ਜਿਹੜੀ ਵੀ ਚੀਜ਼ ਦੀ ਲੋੜ ਆ, ਬਹੁਤ ਜ਼ਿਆਦਾ ਆਪਣੇ ਨਾਲ ਖਲੋਤੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਏਡੀ ਦੂਰੋਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਆ, ਸਾਡੇ ਦੁੱਖ 'ਚ ਮਤਲਬ ਵੀ ਭਾਈਵਾਲ ਆਣ ਕੇ ਬਣੇ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਤੇ ਸਾਰੀ ਸੰਗਤ ਦਾ ਜਿਨ੍ਹਾਂ ਨੇ ਇੱਥੇ ਹੁਣ ਤੱਕ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਸਾਰੇ ਜਿੱਦਾਂ ਤਾਂ ਸਾਰੇ ਵੀਰਾਂ ਨੂੰ ਪਤਾ ਆ ਵੀ ਇੱਥੇ ਹਾਲਾਤ ਜਿਹੜੇ ਬਹੁਤ ਜ਼ਿਆਦਾ ਮਾੜੇ ਆ। ਅਸੀਂ ਇਸ ਟਾਈਮ ਆਪਣੇ ਅਖੀਰਲੇ ਪਿੰਡ ਰਮਦਾਸ ਦੇ ਨੇੜੇ ਅਖੀਰਲੇ ਪਿੰਡ ਖੜੇ ਆ ਤੇ ਇੱਥੇ ਜਿੱਥੇ ਮੇਨ ਬੰਨ ਤੁਸੀਂ ਬੰਨ ਟੁੱਟਾ ਸੀਗਾ ਤੇ ਆ ਪਿੱਛੇ ਸਾਰੇ ਵਿਚਾਰੇ ਘਰਾਂ ਦੇ ਹਾਲਾਤ ਅਸੀਂ ਵੇਖਦੇ ਆ ਰਹੇ ਉੱਧਰੋਂ। ਤੇ ਹੁਣ ਅਸੀਂ ਜਿੱਦਾਂ ਸਾਰੀ ਗੱਲਬਾਤ ਇੱਥੇ ਆ ਵੀਰਾਂ ਨਾਲ ਕੀਤੀ ਆ, ਜਿੱਦਾਂ ਚੱਕੀ ਭਰਾ ਨਾਲ ਕੀਤੀ ਆ, ਤੇ ਸਾਰੇ ਵੀਰ ਇਹੀ ਗੱਲ ਕਹਿੰਦੇ ਆ ਕਿ ਰਾਸ਼ਨ ਪਾਣੀ ਦੀ ਹੁਣ ਇਸ ਟਾਈਮ ਇੱਥੇ ਕੋਈ ਕਮੀ ਨਹੀਂ ਗੀ। ਤੇ ਮੇਰੇ ਵੀਰ ਜਿੰਨੇ ਵੀ ਹੋਰ ਬਾਹਰ ਤੋਂ ਫੈਡਰੇਸ਼ਨਾਂ ਜਿੰਨੀਆਂ ਵੀ ਕਬੱਡੀ ਦੀਆਂ ਹਰ ਦੇਸ਼ ਤੋਂ ਸਹਿਯੋਗ ਕਰ ਰਹੀਆਂ, ਤੇ ਇਹਨਾਂ ਮੇਰੇ ਵੀਰਾਂ ਵੱਲੋਂ ਜਿਹੜੀ ਉਹ ਬੇਨਤੀ ਆ ਵੀ ਜਦੋਂ ਆ ਪਾਣੀ ਲਾਹ ਕੇ ਪੈਲੀਆਂ ਸੁੱਕਣੀਆਂ ਆ, ਉਦੋਂ ਬਾਅਦ ਡੀਜ਼ਲ ਲਈ, ਟਰੈਕਟਰਾਂ ਲਈ ਇਹਨਾਂ ਨੂੰ ਜੋ ਵੀ ਪੈਸੇ ਚਾਹੀਦੇ ਆ, ਤੇ ਉਦੋਂ ਬਾਅਦ ਮੇਰੇ ਵੀਰ ਜਿੰਨੇ ਵੀ ਫੈਡਰੇਸ਼ਨਾਂ ਜਾਂ ਕੋਈ ਵੀ ਸਹਾਇਤਾ ਕਰਨੀ ਚਾਹੁੰਦਾ ਆ ਤਾਂ ਉਹ ਉਸ ਵੇਲੇ ਜ਼ਰੂਰ ਇਹਨਾਂ ਭਰਾਵਾਂ ਦੀ ਹੈਲਪ ਕਰਿਓ। ਤੇ ਹੁਣ ਇਸ ਟਾਈਮ ਜਿਹੜੀ ਆ ਰਾਸ਼ਨ ਪਾਣੀ ਦੀ ਸਭ ਕੋਈ ਕਮੀ ਨਹੀਂ ਗੀ, ਸਭ ਕੁਝ ਪੂਰਾ ਆ। ਉਹਦੇ ਲਈ ਪੈਸੇ ਜਿਹੜੇ ਉਹ ਤੁਸੀਂ ਸੇਵ ਕਰਕੇ ਰੱਖਿਓ ਤੇ ਤਾਂ ਕਰਕੇ ਕਿਉਂਕਿ ਜਿੱਦਾਂ ਪੈਲੀਆਂ ਬਣਾਉਣ 'ਚ ਟਾਈਮ ਲੱਗਣਾ ਆ, ਉਦੋਂ ਸਾਰੇ ਭਰਾ ਜ਼ਰੂਰ ਪਹੁੰਚਿਓ। ਤੇ ਸਾਰੇ ਵੀਰਾਂ ਦੇ ਇਹਨਾਂ ਦੇ ਨਾਲ ਆਪਾਂ ਖੜੇ ਆ ਮੋਢੇ ਨਾਲ ਮੋਢਾ ਲਾ ਕੇ ਸਾਰੇ ਕਬੱਡੀ ਜਗਤ ਵੱਲੋਂ। ਤੇ ਜਿੰਨੇ ਵੀ ਵੀਰ ਇੱਥੇ ਸੰਪਰਦਾਵਾਂ, ਜਿੰਨੇ ਵੀ ਕਲਾਕਾਰ ਭਰਾ, ਹੋਰ ਵੀ ਜਿੰਨੇ ਵੀ ਵਿਦੇਸ਼ਾਂ ਤੋਂ ਹੈਲਪ ਕਰ ਰਹੇ ਆ, ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦ ਹੈ।